ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਵੇਰ ਦੇ ਦਰਸ਼ਨ ਨਹੀਂ ਦਿੱਤੇ।
ਹੁਣ ਆਇਆ ਹਲੇ ਯਾਰ ਮੈਂ।
ਹਾਂ।
ਹੋਰ ਕਿਆ ਤੈਨੂੰ ਪਤਾ ਫਿਰ ਹੁਣ। ਪਤਾ ਨਹੀਂ ਲੱਗਦਾ ਕਿੱਥੇ ਕਿੱਥੇ ਤੇ ਕੰਮ ਨਿਕਲਿਆ ਹੁੰਦਾ, ਪਤਾ ਨਹੀਂ ਲੱਗਦਾ।
ਮੇਰਾ ਵੀ ਕੁਛ ਨਾ ਪੁੱਛ। ਮੇਰਾ ਵੀ ਅੱਜ ਮਿੱਟੀ ਬਣਾਣੇ ਆ।
ਹਾਂ।
ਹਾਂ, ਸਵੇਰ ਦੀ। ਕੁਛ ਨਾ ਪੁੱਛ, ਕਦੇ ਇੱਧਰ ਨੂੰ ਨੱਠ ਜਾ, ਕਦੇ ਇੱਧਰ ਨੂੰ ਨੱਠ ਜਾ, ਕਦੇ ਇੱਧਰ ਨੂੰ ਨੱਠ ਜਾ।
ਹੂੰ।
ਆਹੀ ਕੁਝ ਚੱਲਦਾ ਸਵੇਰ ਦਾ ਅੱਜ।
ਸਵੇਰੇ ਤੋਂ ਪਹਿਲਾਂ ਬੈਂਕ ਗਿਆ, ਬੈਂਕ ਜਗ੍ਹਾ ਬੈਂਕ ਬੰਦ।
ਅੱਜ ਤਾਂ ਛੁੱਟੀ ਸੀ।
ਉਹ ਪਤਾ ਮੈਨੂੰ ਕਿਆ ਪਤਾ ਹੁਣ।
ਲੈ।
ਸੈਕਿੰਡ ਸੈਟਰਡੇ ਬਾਹਰ ਲੱਗਿਆ ਵੀ ਦੂਆ ਸ਼ਨੀਵਾਰ ਅੱਜ।
ਉਹੀ ਗੱਲ ਹੈ, ਸਕੂਲਾਂ ਦੀ ਛੁੱਟੀ ਹੈ, ਸਮਝ ਲਓ ਉਹਨੂੰ ਵੀ ਬੈਂਕਾਂ ਵੀ ਛੁੱਟੀ ਹੈ। ਹਾਂ।
ਬਸ ਫਿਰ ਗਰਨੂਰ ਨੂੰ ਕੱਪੜੇ ਦਵਾਉਣ ਲੈ ਕੇ ਗਿਆ।
ਹਾਂ।
ਬਸ ਜਿੱਦਾਂ ਸਵੇਰ ਦਾ 11 ਵਜੇ ਦਾ ਗਿਆ ਹੋਇਆ, ਹੁਣ ਮੁੜਿਆ ਦੇਖ ਲਾ।
ਅੱਛਾ।
4 ਵੱਜ ਗਏ।
ਅੱਛਾ ਜੀ।
ਹਾਂ।
ਬਾਬਾ ਜੀ, ਮੈਂ ਸਵੇਰ ਦਾ ਪਹਿਲਾਂ ਭੋਗ ਪ ਗਿਆ।
ਹੂੰ।
ਉੱਥੇ ਤੇ ਨੱਠਿਆ, ਲਾਈਟ ਆ ਗਈ ਮੰਡਮਾ। ਮੈਂ ਕਿਹਾ ਲੈ ਛੱਡਾ ਮੋਟਰਾਂ 'ਚ ਜਾ ਕੇ ਫਿਰ।
ਹੂੰ।
ਮੈਂ ਕਿਹਾ ਭਰਦੀ ਹੁਣ ਸਭ ਨੇ ਚਲਾਤੀਆਂ।
ਹੂੰ।
ਪਾਲੀ ਮੋਟਰ ਚਲਾਤੀ ਮੈਂ।
ਹੂੰ।
ਚਲਾਈ ਵੀ ਉਹ ਛੱਡ ਕੇ ਆ ਗਿਆ ਮੈਂ ਘਰ ਨੂੰ।
ਹੂੰ।
ਮੈਂ ਕਿਹਾ ਲੈ ਮੈਂ ਹੁਣ ਮਾੜਿਆ ਮੋਟਾ, ਮੈਂ ਕਿਹਾ ਘਰਾਂ ਮਾਰ ਕੇ ਗੇੜਾ, ਮੈਂ ਕਿਹਾ ਉਰਲੀ ਮੋਟਰ ਦੀ ਵੀ ਚਲਾ ਦੇਵਾਂ। ਜਾਂ ਉਰਲੀ ਲੱਗਿਆ ਮੋਟਰ ਚਲਾਉਣ ਜਾ ਕੇ, ਚੂਹਾ ਨੇ ਲਹੂ ਪੀਤਾ ਪਿਆ ਖੇਤਾਂ ਮੈਂ ਕਿਹਾ ਇੱਧਰ ਵੀ ਕੁੜੀ ਚੋਰ ਸਟਾਰਟਰ ਪਰ ਵੜ ਗਿਆ ਸਾਲਾ ਜਾ ਕੇ ਚੂਹੀ।
ਹੂੰ। ਹੂੰ। ਹੂੰ।
ਉੱਥੇ ਝੋਲਾ ਪਿਆ ਤਾ ਇੱਕ ਦਵਾਇਆਂ ਵਾਲਾ ਹੁੰਦਾ ਜਿਹੜਾ, ਉਹ ਸਾਲੇ ਨੇ ਵੱਢ ਕੇ ਸਟਾਰਟਰ ਦੀ ਕੋਇਲ ਪਰ ਨਾ ਆਲਣਾ ਬਣਾ ਲਿਆ ਜਾ ਕੇ।
ਹੂੰ। ਹਾਂ। ਹੂੰ।
ਸਟਾਰਟਰ ਦੀ ਕੋਇਲ ਪਰ। ਮੈਂ ਸਾਲੀ ਮੋਟਰ ਕਾਹਤੇ ਨਹੀਂ ਚੱਲਦੀ, ਮੈਂ ਕਿਹਾ ਕਿਆ ਹੋ ਗਿਆ ਇਹਨੂੰ। ਫਿਊਜ਼ ਫੈਜ ਵੀ ਦੇਖੇ, ਮੈਂ ਕਿਹਾ ਸਭ ਕੁਝ ਠੀਕ ਹੈ। ਜਦ ਮੈਂ ਸਟਾਰਟਰ ਦੱਬੇ ਕਰਾਂ ਆਟੋਮੈਟਿਕ ਹਰੀ ਬੱਤੀ ਦਵੇ, ਮੈਂ ਕਿਹਾ ਬਈ ਮੋਟਰ ਮਾ ਨੁਕਸ ਨਹੀਂ ਹੈਗੇ, ਵੀ ਸਾਲੇ ਸਟਾਰਟਰ ਮਾ ਹੀ ਨੁਕਸ ਆ ਕੋਈ। ਫਿਰ ਬਿੱਲੂ ਨੂੰ ਲੈ ਗਿਆ ਬੁਲਾ ਕੇ, ਫੋਨ ਕਰਿਆ, ਉਹ ਆ ਗਿਆ।
ਹੂੰ।
ਉਹ ਕਹਿੰਦਾ ਵੀ ਸਾਲਾ ਕੁਛ ਨਹੀਂ ਸਮਝ ਲੱਗਦੀ। ਉਹਨੇ ਫਿਰ ਦੇਖਿਆ ਵਿੱਚ, ਮੈਂ ਕਿਹਾ ਤੂੰ ਸਵਾਰ ਕੇ ਦੇਖ ਪਿੱਛੇ ਹੀ ਦੇ
ਹੂੰ।
ਪਿੱਛੇ ਸਾਲਾ ਚੂਹੀ ਨਾਲ ਨਾ ਐਨ ਕੋਇਲ ਦੇ ਉੱਪਰ ਪਾਇਆ ਆਲਣਾ ਕੋਇਲ ਪਰ ਬਣਾਇਆ ਤਾਂ ਕਿਆ ਹੈ ਉਹਨੇ ਗੱਲ ਕੋਇਲ ਵੀ ਟੁੱਕਦੀ ਗੱਲ ਤਾਰਾਂ ਤਾਂਬੇ ਦੀ ਹੁੰਦੀਆਂ ਨਾਲੇ ਟੁੱਕ ਤੇ ਹਣੀ ਨਾ ਵੜਤੀਆਂ 10 12 ਤਾਰਾਂ।
ਹੂੰ।
ਬਾਬਾ ਚੱਲਣਾ ਕਿਆ ਤਾਂ ਉਹਨੇ ਕਹਿੰਦਾ ਹੁਣ ਐਂ ਕਰ, ਮੈਂ ਮੋਟਰ ਹੋਰ ਕੱਢ ਲ ਮੈਂ ਇੱਕ ਮਿੰਟ ਮਾ ਸੜੀ ਵੀ ਹੋਣੀ ਕਿਸੇ ਦੀ।
ਹੂੰ।
ਕਹਿੰਦਾ ਤੂੰ ਕੋਇਲ ਲਿਆ ਜਾ ਕੇ, ਕੋਇਲ ਆਈ 500 ਦੀ।
ਹੂੰ।
ਬਾ ਹੁਣ ਲਿਆ ਕੇ ਖੜੇ ਹੀ ਤਾਂ ਮੈਂ ਕਿਹਾ ਤੂੜੀ ਦੀ ਪੰਡ ਸਿੱਟ ਕੇ ਹੁਣ ਘਰਾਂ ਕੱਖ ਵੱਢ ਕੇ ਹੁਣ ਫੇਰ ਜਾਣਾ ਉੱਥੇ ਨੂੰ। ਕਹਿੰਦਾ ਮੈਂ ਇੰਨੇ ਨੂੰ ਮੋਟਰ ਕੱਢਦੇ ਨਹੀਂ, ਕਹਿੰਦਾ ਮੈਂ ਤੈਨੂੰ ਫੋਨ ਕਰਦਾ ਵੀ ਉੱਥੇ ਨੂੰ ਆ ਜਾਈਂ ਮੰਡਣ ਨੂੰ। ਮੈਂ ਕਿਹਾ ਠੀਕ ਹੈ। ਤਾਂ ਫਿਰ ਰਾਤ ਨੂੰ ਮੋਟਰ ਚੱਲੂਗੀ, ਜੇ ਨਾ ਅੱਜ ਪਈ ਫਿਰ ਰਾਤ ਨੂੰ ਮੋਟਰ ਨਹੀਂ ਚੱਲਣੀ। ਰਾਤ ਨੂੰ ਲਾਈਟ ਟਿਕ ਕੇ ਚੱਲਦੀ, ਘੜੀ ਕੁ ਬਾਅਦ ਪਟਾਕਾ ਇੱਧਰ ਪੈਂਦਾ, ਘੜੀ ਕੁ ਬਾਅਦ ਇੱਧਰ ਪਟਾਕਾ ਪੈ ਜਾਂਦਾ। ਸਵੇਰ ਦੀ 7-8 ਵਜੇ ਨੱਠ ਲਈ ਲਾਈਟ।
ਚੱਲ ਚੱਲੀ ਜਾਣਾ।
ਹਾਂ।
ਮੈਂ ਤਾਂ ਫੇਰ ਮੁੜਨਾ, ਮੈਂ ਚਮਕੌਰ ਜਾਣਾ ਹਲੇ।
ਅਜਾ ਉੱਧਰ ਵੀ ਕੰਮ ਹੈ ਕੋਈ?
ਹੋਰ ਕਿਆ ਤੁਹਾਨੂੰ ਦੱਸਿਆ ਹੈਗਾ।
ਆਹੋ, ਵਿਆਹ ਕਰਕੇ ਭਾਈ ਹੁਣ ਤੈਨੂੰ ਪਤਾ ਹੀ ਹੈ, ਇਹੀ ਕੁਛ ਹੈ।
ਕਿੱਦਾਂ ਸਵੇਰ ਦੇ ਉੱਠ ਕੇ ਬਸ ਇਹੀ ਕੁਛ ਹੈ। ਮੈਂ 10-15 ਮਿੰਟ ਬਾਅਦ ਤੇਰੇ ਕੋਲ ਆਇਆ ਵਾਂ ਮੈਂ।
ਉਹ ਫੇਰ ਉਹ ਛੁੱਟੀ ਹੁਣ।
ਠੀਕ ਆ, ਮੈਂ ਵੀ ਹੁਣ ਉਹਨੂੰ ਭੇਜਿਆ।
ਉਹ ਮਾੜਾ ਜਿਹਾ ਉਹ।
ਖਾਸ ਵੀਰ ਨੂੰ ਬੁਖਾਰ ਚੜ੍ਹ ਗਿਆ।
ਕਿਆ ਹੋ ਗਿਆ?
ਬੁਖਾਰ ਚੜ੍ਹ ਗਿਆ ਰਾਤ, ਬਹੁਤ ਕੰਮ ਦੇ ਕੇ। ਉੱਠੇ ਨਹੀਂ ਹੁੰਦਾ ਸੀ, ਹੈਂ?
ਠੰਡ ਲੱਗ ਗਈ, ਠੰਡ। ਠੰਡ ਲੱਗ ਗਈ।
ਠੰਡ ਲੱਗੀ ਐ ਰਾਤ ਨੂੰ, ਮੇਰੀ ਗੱਲ ਸੁਣ ਲੈ। ਪਾ ਕੇ ਸਾਲਾ ਸਵੈਟਰ ਜਿਹਾ ਘੁੰਮਣ, ਰੋਟੀ ਖਾ ਕੇ ਘੁੰਮਣ ਫਿਰਨ ਲੱਗ ਜਾਂਦਾ ਹੈ।
ਹਾਂ।
ਮੈਂ ਕਿਹਾ ਯਾਰ, ਬੰਦੇ ਨੂੰ ਠੰਡ ਆਉਂਦੀ ਖਰਾਬ ਕਰਦੀ ਐ, ਜਾਂਦੀ ਕਰਦੀ ਐ।
ਹਾਂ।
ਉਹੀ ਕੰਮ ਹੋਇਆ ਫਿਰ। ਨਾਲੇ ਮੈਂ ਕਹਿੰਦਾ ਇਹ ਮੈਨੂੰ 5-6 ਦਿਨ ਹੋ ਗਏ, ਮੈਂ ਜਿਹੜਾ ਤੂੰ ਹਾਲਤ ਜਾਂਦਾ ਨਾ, ਮੈਂ ਫਿਰ ਠੰਡ ਇਹ ਨਾ ਜਾਂਦੀ ਵੀ ਖਰਾਬ ਕਰਦੀ ਵੀ, ਆਉਂਦੀ ਵੀ ਖਰਾਬ ਕਰਦੀ ਐ। ਮੈਂ ਹੁਣ ਠੰਡ ਦੀ ਤਿਆਰੀ ਐ ਜਾਣੇ ਦੀ, ਮੈਂ ਕਿਹਾ ਖਰਾਬ ਕਰਦੀ ਐ। ਰਾਤੇ ਪੈ ਗਿਆ ਮੂੰਹ ਅੱਡ ਕੇ। ਹੁਣ ਸਵੇਰੋਂ ਟੀਕਾ ਟੂਕਾ ਲਵਾਇਆ, ਹੁਣ ਵੀ ਉੱਠਿਆ ਵਾ, ਉਂਗਦਾ ਸੁਰ ਸੁਰ ਕਰਦਾ ਐ। ਟਰੈਕਟਰ ਮੈਂ ਹੁਣ ਜਵੀ ਦਾ ਤਾਰਿਆ ਜਾ ਕੇ, ਠੀਕ ਨਹੀਂ ਗੱਲ, ਇੱਧਰ ਤਾਂ ਕੰਮ ਨਿਬੜੇ, ਉਹ ਵੀ ਨਿਬੜ ਗਿਆ ਅੱਜ ਸਾਰਾ ਹੀ। ਜਵੀ ਦਾ ਵੀ ਹੋ ਗਿਆ ਖਾਲੀ ਕੰਮ। ਅੱਜ ਨਿਬੜ ਜਾਣਾ ਸਾਰਾ ਹੀ। ਚੱਲ ਇੱਧਰ ਕਣਕਾਂ ਕੁਣਕਾਂ ਨੂੰ ਪਾਣੀ ਲਾ
ਲਾਪਰੀ ਦੇ ਉਹ ਲਾਉਂਦੇ ਆ।
ਹੈਂ?
ਪੋਪੂਲਰ ਲਾਉਂਦੇ ਛੇਟੀਆਂ।
ਕੌਣ ਹੈ ਲਵਪ੍ਰੀਤ? ਨਹੀਂ।
ਹਾਂ, ਦੇਖ ਕੇ ਆਉਣੇ ਮਾੜੇ ਜਿਹੇ ਬਸ।
ਖੱਡੇ ਕੱਢਦੇ, ਕਿਆ ਕਰਦੇ ਆ?
ਖੱਡੇ ਕੱਢਦੇ ਆ, ਲਾਉਣ ਲੱਗੇ ਹੋਣੇ।
ਨਾ, ਖੱਡੇ ਹੀ ਕੱਢਦੇ ਹੋਣੇ, ਅੱਜ ਲਾਉਂਦੇ ਨਹੀਂ ਹੋਣੇ।
ਉਹ ਖੱਡੇ ਕੱਢਦੇ ਹੋਣੇ।
ਜਾ ਆਈਂ, ਦੇਖ ਆਈਂ।
ਨਾਲ ਚੱਲ ਆ ਜਾ।
ਦੇਖ ਆਉਂਦੇ ਜਾ।
ਸਲਾਹ ਕਰਕੇ ਕਹਿੰਦਾ Malkeet Bai ਸਲਾਹ ਲੈਣੀ ਹੋਣੀ ਮੈਨੂੰ।
ਹੈਂ?
ਕਹਿੰਦਾ ਮਲਕੀਤ ਨੇ ਮੈਨੂੰ ਪੁੱਛਿਆ ਵੀ ਕਿਆ ਕਰੀਏ ਵਿੱਚ।
ਵਿੱਚ ਕਿਆ ਕਰਨਾ ਹੁਣ?
ਹੁਣ ਚੱਲੀਂ ਨਾਲ, ਦੱਸਦੀਂ ਉਹਨੂੰ। ਉਹ ਤੇ ਬਾਬੇ ਅਸੀਂ ਚਮਕੌਰ ਜਾਣਾ।
ਅੱਛਾ।
ਅਸੀਂ ਤੈਨੂੰ ਕਹਿੰਦਾ ਵੀ ਹਿੰਮਤ ਮਾਰੀਏ ਜਾ, ਤੂੰ ਕੱਖ ਵੱਢ, ਹਿੰਮਤ ਮਾਰ ਕੇ ਚੱਲ।
ਚੱਲ ਫਿਰ।
ਚੱਲੀਏ ਉਧਰ ਨੂੰ।
ਜਾ ਆਉਂਦਾ ਭਾਈ। ਬਸ ਕੱਖ ਤਾਂ ਵੱਢ ਹੋ ਗਿਆ, ਫਾਂਟ ਜੀ ਫਿਰ ਲੱਗਣੀ ਕੱਖ।
ਮਾਰਦੇ ਮਾਰਦੇ ਫਾਂਟ ਜੀ।
ਇੱਥੇ ਕਿਹੜੇ ਦਾਤੀ ਦਾ ਵੱਢਣਾ। ਐਂ ਤਾਂ ਸੁੱਖ ਬਹੁਤ ਪਾਇਆ ਪਿਆ।
ਆ ਮੱਲਿਆ ਬਹੁਤ ਆ, ਦੇਖ ਲੈ ਬਸ।
ਭੀੜ ਬਹੁਤ।
ਹੈਂ?
ਬਦਲਵੇਂ ਖੇਤ।
ਆ ਦੇਖ ਲੈ, ਬਾੜ ਮੁੱਕੀ ਦੂਈ ਨਾਲ ਹੋਈ ਜਾਂਦੀ ਹੈ।
ਨਾਲ ਹੁੰਦੀ ਆ, ਉਹ ਜਿਹਾ ਵੱਢਣਾ ਖੜਾ ਹੁੰਦਾ।
ਹੋਰ ਕਿਆ? ਨਿਰਾ ਪਾਓ।
ਹੈਂ?
ਨਿਰਾ ਪਾਓ।
ਨਿਰਾ ਗੋਹਾ ਵੀ ਨਹੀਂ ਚੱਕ ਹੁੰਦਾ। ਤਰੀ ਬਣਾ ਚ ਆਉਂਦਾ ਫਿਰ ਫੜੋ।
ਕਿਸੇ ਹੋਰ ਨੂੰ ਦੋ ਫਿਰ।
ਉਹ ਪਾ ਦੇਣਾ ਸੀ।
ਜ਼ਿੰਮੇਵਾਰੀ ਦੋ ਕਿਸੇ ਹੋਰ ਨੂੰ। ਮੈਨੂੰ ਦੇ, ਮੈਂ ਕੱਲ੍ਹ ਸਾਰਾ ਵੱਢ ਦੇਣਾ।
ਆਪਣਾ ਹੀ ਵੱਢ ਲੈ।
ਆ ਮੇਰਾ ਤਾਂ ਛੋਟਾ ਛੋਟਾ ਹਲੇ।
ਜਾਂ ਫਿਰ ਅੜਦਾ ਦੇਖਾ, ਤੈਨੂੰ ਦੇ ਦੇਣੀ ਛੁੱਟੀ ਅਸੀਂ।
ਮੇਰਾ ਤਾਂ ਛੋਟਾ ਹਲੇ, ਉਹ ਉੱਠਦਾ ਘੱਟ।
4 ਦਿਨ ਦਾ ਆਹ, ਫਿਰ 5-5, 10 ਦਿਨ ਦਾ ਆਹ, ਪਿੱਛੇ ਤਾਂ ਵਾਢਾ ਠੀਕ ਹੀ ਆ ਹੁਣ। ਆਹੀ ਆ, ਆਹੀ ਵੱਢ ਹੋ ਜਾਵੇ ਬਸ।
ਆਹੀ ਬਸ ਇੰਨਾ ਕੜਿਆ ਵਾ। ਤੇਰੇ ਮੈਂ ਸਮਝ ਜੇ ਉਹ ਕਰਦੀ ਆ।
ਪਸੀਨ ਨੂੰ ਦੇਖ ਲੈ, ਹਵਾ ਨਹੀਂ ਟੇਢਾ ਕਰਤਾ।
ਤੇਰੀਆਂ ਮੈਸਾਂ ਜੇ ਮੋਗ ਮਾਰਦੀ ਤਾਂ ਦੱਸ ਦੇ ਮੈਨੂੰ।
ਦੇਖੋ, ਮੈਂ ਤਾਂ ਇੱਕ ਪੰਡ
ਮੈਂ ਆਪਣੀਆਂ ਮਰਾ ਲੈਣਾ ਮੋਗ ਮਾੜੀ ਜੀ। ਮੇਰੇ ਤਾਂ ਉੱਠਦਾ ਘੱਟ ਆ, ਪਤਾ ਨੀ ਕਿਆ ਚੱਕਰ ਆ। ਬਈ ਵਿੱਚੋਂ ਬੀਜਿਆ ਵਾ ਜਵੀ ਜੀ, ਉਹ ਨੀ ਉੱਠਣ ਆਉਂਦੀ, ਪਤਾ ਨੀ ਕਿਆ ਚੱਕਰ।
ਹੁਣ ਐ ਮੈਂ ਤੂੰ ਕਿਆ ਸਮਝੂਗਾ, ਡਾਇਆ ਪਾਉਣਾ ਭੁੱਲ ਗਿਆ ਤਾਂ ਮੈਂ।
ਹਾਂ।
ਹੈਂ?
ਹਾਂ।
ਪਸੀਨ ਤੇ ਜਮਾ ਕਹੇ ਮੈਂ ਡਾਇਆ ਪਾਉਣਾ ਭੁੱਲ ਗਿਆ। ਫਿਰ ਮੈਂ ਇਹਦੇ ਬਾਅਦ ਸੁਪਰ ਨੇ ਅੱਧਾ ਟੋਟਾ ਡਾਏ ਦਾ ਪਾਤਾ।
ਆ ਗਿਆ ਚੋਬਰ, ਆ ਗਿਆ ਭਾਈ।
ਮੈਂ ਵੀ ਅੱਧਾ ਟੋਟਾ ਡਾਏ ਦਾ ਪਾਇਆ ਪਤਾ, ਪਸੀਨ ਬੀਜ ਕੇ ਉੱਪਰ ਸਿੱਟਿਆ ਤਾ।
ਉਹ ਇਹ ਤਾਂ ਯਾਰ, ਇਹਨੂੰ ਕੋਈ ਉਹ ਨਹੀਂ ਇਹਦਾ, ਜੇ ਹੋਣ ਲੱਗਦਾ ਤਾਂ ਆਪੇ ਹੋਈ ਜਾਂਦਾ ਇਹ।
ਬਦਲਵੇਂ ਖੇਤ ਦਾ ਫਰਕ ਹੈ।
ਹਾਂ, ਬਦਲਵੇਂ ਦਾ ਫਰਕ ਹੈ।
ਬਸ ਫਿਰ। ਬਦਲਵੇਂ ਦਾ ਫਰਕ ਹੈ ਥੋੜਾ। ਮੈਂ ਕਹਿੰਦਾ ਪਰ ਵੀ ਉੱਥੇ ਤਾਂ।
ਨਹੀਂ, ਸਾਡਾ ਖੇਤ ਆ ਬਦਲਵਾਂ।
ਤਾਂ ਯਾਰ ਉੱਥੇ ਤਾਂ ਸਾਲਾ ਪਸੀਨ।
ਬਦਲਵਾਂ ਦਾ ਹੁਣ ਖੇਤ ਲਿਆ। ਉਹ ਕੋਈ ਹੋਰ ਚੀਜ਼ ਹੋਣੀ ਘੱਟ ਵੱਧ।
ਹੈ ਕੋਈ ਘਾਟ ਵਾਧ।
ਹੋ ਜਾਂਦੀ ਆ, ਹੋ ਜਾਂਦੀ ਆ।
ਅਮਲੀਆਂ ਮੰਗਣਾ ਘਾਟ ਵਾਧ ਆ ਗਏ ਤੈਨੂੰ ਕੋਈ।
ਹਾਂ, ਪਾਉਣੀ ਪੈਣੀ ਦਵਾਈ ਨੂੰ ਵਾਲੀ।
ਹਾਂ।
ਉਹੀ ਦਵਾਈ ਪਾਉਣੀ ਪੈਣੀ। ਕਰਨੀ ਪੈਣੀ ਸਪਰੇਅ ਪਰ ਵੀ। ਹੈਂ, ਲਾਲ ਪਰੀ ਦੀ।
ਕਰਨੀ ਪੈਣੀ।
ਚੱਲ ਮਾਰ ਪੰਡ ਚ ਚੱਲੀਏ।
ਹੋ ਗਈ।
ਆ ਚੋਬਰ ਆ ਗਿਆ। ਉਹ ਬੂਟੇ ਲਾਉਂਦੇ ਤੇ ਕਰਦੇ ਤੇਰੇ?
ਟੋਏ ਪੱਟਦੇ ਆ।
ਟੋਏ ਪੱਟਦੇ ਆ।
ਫਿਰ ਅੱਜ ਕਿਆ ਫਾਇਦਾ ਉਹਦਾ ਟੋਏ ਦਾ? ਫਿਰ ਲਾਏ ਲਾਏ ਦਾ ਕਿਆ ਪਾਉਣਾ ਵਿੱਚ ਤਾਂ ਮੈਨੂੰ ਐਂ ਦੱਸ। ਆਹ ਤਾਂ ਟੋਏ ਕੱਢਦੇ ਆ ਉਹ।
ਮੈਂ ਕੱਲ੍ਹ ਛਿੱਟੀਆਂ ਪਾ ਦੇਣੀਆਂ।
ਵਿੱਚ ਕਿਆ ਪਾਉਂਗਾ ਹੁਣ ਤੇ?
ਛਿੱਟੀਆਂ? ਟੋਏ
ਨਾ, ਨਾ, ਵਿੱਚ ਮਾੜਾ ਮੋਟਾ ਰੇਹ ਮਿੱਟੀ।
ਕਿਆ ਪਾਵਾਂ?
ਹੈਂ?
ਕਿਆ ਪਾਵਾਂ?
ਪੁੱਛ ਕਿਸੇ ਨੂੰ। ਕਿਆ ਪਾਵਾਂ, ਪਾਉਂਦੇ ਆ ਲੋਕ।
ਪੁੱਛ, ਸਿਆਣਾ ਬੰਦਾ ਇਹੀ ਹੈ, ਪੁੱਛ ਲੈ ਇਹਨੂੰ।
ਹੋ।
ਹਾਂ ਸਿਆਣੇ, ਤੂੰ ਦੱਸ ਬਾ ਕਿਆ ਪਾਈਏ?
ਹਾਲੇ ਕੋਈ ਫਾਇਦਾ ਨਹੀਂ ਪਾਏ ਦਾ। ਹੁਣ ਵਿੱਚ ਕਹੀ ਜਾਂਦੇ ਐਂ ਪਾ ਦੋ, ਐਂ ਪਾ ਦੋ।
ਕੁਛ ਨਹੀਂ ਫਾਇਦਾ ਉੱਪਰ।
ਕੋਈ ਫਾਇਦਾ ਨਹੀਂ ਹੈਗਾ ਪਾਏ ਦਾ।
ਬਾਅਦ ਚੋਂ।
ਹੁਣ ਵਿੱਚ ਕੋਈ ਡਾਇਆ ਸਿੱਟਦਾ, ਕੋਈ ਕੁਛ ਕਰਦਾ। ਇਹ ਜੜ ਚੱਲਣੀ ਬਾਈ, ਆਹ ਤਾਂ ਪਿੱਛੇ ਥੱਲੇ ਡੰਡਾ ਰਹਿ ਜਾਣਾ ਜਿਹੜਾ ਇੰਨੀ ਆ ਨਾ ਵਿੱਚ, ਉਹਦਾ ਡੰਡਾ ਰਹਿ ਗਿਆ।
ਹਾਂ।
ਜੜ ਇਹਦੇ ਉੱਪਰ ਚੱਲਣੀ ਇਹਦੀ ਜੜ, ਜਦ ਇਹਦੇ ਪੱਤਾ ਫੁੱਟਣਾ, ਜਦ ਇਹਦੀ ਇੱਥੇ ਜੜ ਚੱਲਣੀ ਆ, ਮੈਂ ਧਰਤੀ ਤੇ ਇੰਨੀ ਡੂੰਘੀ। ਜਦ ਪਾਏ ਦਾ ਫਾਇਦਾ ਇਹਦੇ।
ਜੜ ਨੂੰ ਤਾਂ ਅਸਰ ਖਤਮ ਹੋ ਜਾਣਾ ਉਹਦਾ।
ਉਹਦਾ ਫਾਇਦਾ ਹੀ ਨਹੀਂ ਯਾਰ।
ਹੁਣ ਤਾਂ ਇਹਦਾ, ਹੁਣ ਤਾਂ ਪਾਣੀ ਵਾਲਾ ਕੰਮ ਹੈ ਯਾਰ।
ਹਾਂ, ਇਹ ਹੁਣ ਤਾਂ ਪਾਣੀ ਦੀ ਗੌਰ ਆ ਬਸ ਇਹਦੀ।
ਲਾ ਪਾਣੀ ਰੱਖ, ਬਸ ਜੜ ਫੜ ਲਵੇ।
ਬਸ।
ਜੜ ਫੜ।
ਉਹਦੇ ਬਾਅਦ ਬਾਈ ਮਿੱਤਰਾ ਰੀਜੈਂਟ ਸਿੱਟੀ ਆ, ਜਿਹੜਾ ਕੁਛ ਮਰਜ਼ੀ ਸਿੱਟੀ ਆ ਇਹਦੇ ਚ ਫਿਰ।
ਲੱਗੀ ਜਾਣਾ ਫਿਰ।
ਡਾਇਆ ਸਿੱਟੀ ਆ, ਉਹ ਲੱਗੀ ਜਾਣਾ। ਹੁਣ ਥੱਲੇ ਮੈਨੂੰ ਦੱਸ ਕਿਆ ਫਾਇਦਾ ਪਾਏ ਦਾ ਉਹਦਾ? ਕੋਈ ਫਾਇਦਾ ਨਹੀਂ।
ਉਹ ਧਰਤੀ
ਉਹਦਾ ਫਾਇਦਾ ਨਹੀਂ ਕੋਈ।
ਕੋਈ ਫਾਇਦਾ ਨਹੀਂ।
ਅਸੀਂ ਤਾਂ ਪਾਇਆ ਨਹੀਂ ਕਦੇ ਵੀ ਕੁਛ ਯਾਰ।
ਅਸੀਂ ਨਹੀਂ ਪਾਉਂਦੇ, ਵਿੱਚ ਪਾਉਂਦੇ ਵੀ ਆ ਬੰਦੇ, ਕਹਿੰਦੇ ਐਂ ਸੁੱਟ ਦੋ, ਐਂ ਸੁੱਟ ਦੋ, ਮੈਂ ਕੋਈ ਫਾਇਦਾ ਨਹੀਂ ਪਾਏ ਦਾ।
ਕਿੱਲਾ ਕੁਛ ਨਹੀਂ ਪਾਉਂਦੇ।
ਉਹ ਪਾਉਂਦੇ ਅਸੀਂ ਤਾਂ ਆਪ ਕਹਿੰਦਾ ਮੈਂ ਤਾਂ
ਆਹੋ ਫਿਰ।
ਦੇਸੀ ਰੇਹ ਜੜਾਂ 'ਚ, ਜੜਾਂ 'ਚ।
ਪਹਿਲੀ ਵਾਰੀ ਸੁਣਿਆ ਤੇ ਇੱਥੇ ਭਾਈ।
ਦੇਸੀ ਰੇਹ ਤਾਂ ਹੈ ਉਹ ਜਿਹੜਾ ਚੀਜ਼ ਕਰ, ਦੇਸੀ ਰੇਹ ਤਾਂ ਦੇਸੀ ਰੇਹ ਹੈ। ਸਮਝਿਆ ਗੱਲ? ਰੀਜੈਂਟ ਜਿਹੜਾ ਜਿਕਣਾ ਹੁਣ ਆਪਣੇ ਪਾਉਣੀ ਆ, ਸੁੰਡੀ ਸਾਂਡੀ ਦਾ ਫਾਇਦਾ ਰਹਿੰਦਾ ਉਹਨੂੰ।
ਲੋਟ ਰਹਿੰਦਾ।
ਜਿਹੜਾ ਕੀੜਾ ਲੱਗਦਾ ਨਾ ਉੱਪਰ, ਉੱਪਰ ਬੂਟੇ ਨੂੰ, ਉਹ ਕੀੜੇ ਕੂੜੇ ਦਾ ਫਾਇਦਾ ਰਹਿੰਦਾ, ਹੋਰ ਕੁਛ ਨਹੀਂ ਹੈਗਾ। ਸਮਝਿਆ? ਗੰਨੇ ਵਾਂਗਣਾ ਹੀ ਆ ਇਹ ਵੀ। ਇਹਨੂੰ ਵੀ ਸਾਲੀ ਖੱਡ ਜੀ ਨਿਕਲ ਆਉਂਦੀ, ਕੀੜਾ ਪੈ ਜਾਂਦਾ ਇਹਦੇ 'ਚ।
ਨਿਕਲ ਆਉਂਦੀ ਆ।
ਉਹ ਰੀਜੈਂਟ ਇਹੋ ਜਿਹਾ ਸਮਾਨ ਸਿੱਟੀ ਆ, ਡਾਇਆ ਸਿੱਟੀ ਆ ਵਿੱਚ। ਉਹ ਚੀਜ਼ਾਂ ਦਾ ਜ਼ਿਆਦਾ ਫਾਇਦਾ। ਹੁਣ ਟੋਏ ਮੈਂ ਕੋਈ ਪਾ ਕੇ ਫਾਇਦਾ ਨਹੀਂ ਕੁਛ ਵੀ। ਹੁਣ ਤਾਂ ਪਾਣੀ ਆ ਮਿੱਤਰਾ, ਪਾਣੀ ਦਾ ਬੁਲਬੁਲਾ ਹੈ ਰੋਜ਼ ਰੋਜ਼ ਬਸ। ਪਾਣੀ ਨਾ ਇਹਨੂੰ ਘਾਟ ਰੱਖੇ। ਪਾ ਦੇਵਾਂ ਪੰਡ?
ਦੇਖ ਲਾ, ਐਕਣੀ ਮੈਸਾਂ ਹੀ ਲਿਆ ਉਰੇ ਨੂੰ। ਹੋ।
ਨਾ, ਦੱਸਿਆ ਇਹਨੂੰ ਮੈਂ। ਠੀਕ ਨਹੀਂ?
ਉਈਓ ਉਹਦਾ ਬੰਡਾ ਲਿਆ ਫਿਰਦਾ, ਮੈਸਾਂ ਲਿਆ ਉਰੇ ਬੰਨ੍ਹ। ਉਹ ਖੱਬੇ ਨਾਲ ਪਾ ਇੱਕ ਰੱਸਾ ਬੜਾ, ਸਭ ਨੂੰ ਪਾ ਦੇ ਅਲੱਗ ਅਲੱਗ ਰੱਸੇ ਨਾਲ। ਕਹਾਂ ਚੁਗੀ ਜਾਓ ਉਰੇ ਨਾਲ, ਨਾਲ ਦੀ ਨਾਲ ਰੇਹ, ਨਾਲ ਦੀ ਨਾਲ ਖਾਈ ਜਾਣਾ। ਆਹ ਇੰਨਾ ਕਸ਼ਟ ਕਰਿਆ ਵੱਢਣੇ ਦਾ।
ਪਿੰਡਾਂ ਮਤਲਬ ਰੋੜਨੀਆਂ ਪੈਣੀਆਂ।
ਲੈ ਰੱਸਾ ਹੀ ਪਾਉਣਾ ਕਰ।
ਲੈ, ਇਹ ਨਹੀਂ ਸਾਲੀਆਂ ਕਾਬੂ ਆਉਂਦੀਆਂ, ਜਿਹੜੇ ਬੰਨੀਆਂ ਵੀਆਂ।
ਲੈ ਹੈ ਤੈਨੂੰ ਕਹਾਂ ਰੱਸਾ।
ਜਿਹੜੇ ਜੁਗਰ ਖੜੀ ਜਾਂਦੀਆਂ ਉਹ।
ਗੰਨੇ ਵਾਲਾ ਰੱਸਾ ਲਿਆ, ਲਾਸ ਬੜੀ, ਨਾਲ ਛੋਟੀਆਂ ਰੱਸੀਆਂ ਪਾ ਨਾਲ ਉਹਦੇ। ਲਾਸ ਇੱਧਰ ਦੇ ਰੱਸੇ ਨੂੰ ਬੰਨ੍ਹ ਕੇ ਉੱਧਰ ਬੰਨ੍ਹ ਦੇ, ਸਾਈਡ ਪਾ ਉਹਦੇ ਕੰਨੀਆਂ। ਕਦੇ ਕੱਲੀ ਭੈਂਸ ਨੂੰ।
ਓਏ ਇੱਕ ਦੇਖ ਲੈ ਗੁੱਜਰ ਨਾ ਕਿਆ ਕਰਦੇ, ਜਦ ਆਉਂਦੇ ਆਉਂਦੇ ਆ ਗੁੱਜਰ, ਉਹਨਾਂ ਨੇ ਕਿੱਲਾ ਇੱਕ ਉਹ ਖੰਭੇ ਕੋਲ ਕੱਢਣਾ, ਸਮਝ ਲੈ, ਇੱਕ ਉਰੇ ਕੱਢ ਲੈਣਾ ਖੰਭੇ ਕੋਲ, ਫਰਕ ਨਾਲ ਐਨ। ਜਿਹਦੇ ਮੈਂ 40, 35, 40 ਮੈਸਾਂ ਬੰਨ੍ਹ ਹੋ ਜਾਣ। ਉਹਨਾਂ ਨੂੰ ਰੱਸੀਆਂ ਪਾ ਦੇਣੀਆਂ ਉਹਨਾਂ ਨੇ, ਇੱਕ ਰੱਸਾ ਐ ਪਾ ਕੇ ਬਸ।
ਮੈਂ ਵੀ ਤੈਨੂੰ ਉਹੀ ਕਹਿੰਦਾ।
ਉਹ ਖੜੀਆਂ ਰਹਿੰਦੀਆਂ।
ਮੈਂ ਵੀ ਤੈਨੂੰ ਉਹੀ ਕਹਿੰਦਾ ਵੀ ਕੰਨੀਆਂ ਪਾ।
ਸਾਡੇ ਸਾਲਾ ਕਿੱਲਾ ਕੱਟੇ ਮਾਰਦੀਆਂ ਜਦ ਇੱਕੇ ਮਾਰਦੀ ਕਿੱਲਾ ਕੱਢ ਕੇ ਬਾਹਰ।
ਉਹ ਫਿਰਨੇ ਤੁਰਨੇ ਵਾਲੇ ਦਾ ਫਰਕ ਨਹੀਂ ਉਹਨਾਂ ਨੂੰ, ਉਹਨਾਂ ਨੇ ਖੜੀਆਂ ਰਹਿਣਾ।
ਉਹਨਾਂ ਨੂੰ ਉਹ ਹੈਗੀ ਆਜ਼ਾਦ, ਤੁਸੀਂ ਹੈਗੀ ਬੰਨ੍ਹੀ ਵੀ ਆ ਕੈਦ ਚ।
ਫਿਰ ਉਹੀ ਫਰਕ ਹੈ।
ਫਿਰ ਜਦ ਉਹਨਾਂ ਨੂੰ ਆਜ਼ਾਦੀ ਮਿਲਦੀ ਆ, ਫਿਰ ਉਹ ਹੋ ਜਾਂਦੇ ਭੂਸਰ ਜਾਂਦੀਆਂ ਫਿਰ ਉਹ ਵੀ ਖਬਰੇ ਕਦ ਬੰਨ੍ਹ ਲੈਣਾ ਇਹਨੇ।
ਹਾਂ।
ਵੀ ਢੇੜਾ ਪਾ ਲਈਏ ਹੁਣ। ਆਹ ਚੱਕਰ ਆ। ਜਿਹੜੀਆਂ ਉਹਨਾਂ ਦੀਆਂ ਮੈਸਾਂ ਨੂੰ ਪਤਾ ਵੀ ਅਸੀਂ ਤਾਂ ਆਜ਼ਾਦ ਹੀ ਆ।
ਗੰਨਾ ਵੱਢ ਹੋ ਗਿਆ। ਗੰਨਾ ਵੱਢਤਾ, ਹੁਣ ਕਿਆ ਬੀਜਾਂ ਚ?
ਹੁਣ ਵੱਢਤਾ ਗੰਨਾ, ਗੰਨਾ ਹੀ ਰੱਖਣਾ ਦੁਬਾਰਾ?
ਨਾ।
ਬੂਟੇ ਆ ਕਿਆ ਇਹ?
ਬੂਟੇ ਆ।
2 ਸਾਲ ਦੇ ਕਿ 1 ਸਾਲ ਦੇ?
ਸਾਲ ਦੇ ਆ।
ਹੁਣ ਕਿਆ ਬੀਜੂਗਾ ਯਾਰ?
ਮੱਕੀ ਬੀਜ ਦੇਵਾਂ?
ਹੁਣ ਤਾਂ ਮੱਕੀ ਹੋ
ਗੰਨਾ ਤਾਂ 2 ਸਾਲ ਦਾ ਹੋ ਗਿਆ ਤਾਂ ਫਿਰ।
ਦੂਏ ਸਾਲ ਨਹੀਂ ਹੁੰਦਾ ਯਾਰ, ਤੀਲਾਂ ਹੀ ਰਹਿ ਜਾਂਦੀਆਂ।
ਫਿਰ ਤੀਲਾ ਗੰਨਾ ਖੜਾ ਰੱਖ ਬਾਈ ਇਹਨਾਂ ਨੂੰ।
88 ਆ, ਬਾਅਦ ਚ ਲੰਦਾ ਨਹੀਂ ਹੈਗਾ ਹੁਣ ਕੋਈ ਦੂਏ ਸਾਲ ਵਾਲੇ ਨੂੰ। ਬਹੁਤ
ਲੰਦਾ ਨਹੀਂ ਬਾਈ ਕੋਈ, ਹੁਣ ਲੂਰ ਹੋਇਆ ਪਿਆ ਗੰਨੇ ਵਾਲਿਆਂ ਦਾ। ਲੋਟ ਆ ਵੀ ਸਕਦਾ, ਨਹੀਂ ਵੀ ਆ ਸਕਦਾ।
ਪਹਿਲਾਂ ਸਿੱਟਿਆ ਸਾਲਾ 350 ਨੂੰ ਸਿੱਟਿਆ ਪਹਿਲਾਂ।
ਫਿਰ ਕਿਆ ਫਾਇਦਾ ਉਹਦਾ? ਹੁਣ ਪਹਿਲਾਂ ਗਿਰਿਆ, ਹੁਣ ਤਾਂ ਪੁੱਛਦਾ ਹੀ ਨਹੀਂ ਕੋਈ।
ਪਿੱਛੇ ਤੇ ਆਈ ਅੜ ਗਿਆ ਹੁਣ।
ਫਿਰ ਉਹੀ ਤੈਨੂੰ ਦੱਸਦਾ।
1500 ਦਾ ਵੇਚਿਆ ਖੜਾ ਜੀ।
ਉਹ ਹੁਣ ਰੱਖੀਂ ਬੂਟੇ ਦੇ ਨੇੜੇ ਨਾ ਲਾਈਂ ਰੂਟਾਵੀਟਰ, ਦੂਰ ਰੱਖੀਂ ਬੂਟੇ ਤੇ। ਜੇ ਕੋਈ ਬੀਜਣਾ ਬਾਜਰਾ ਬੂਜਰਾ ਬੀਜ ਦੇ।
ਮੱਕੀ ਬੀਜ ਦੇਣੀ।
ਮੱਕੀ ਬੀਜ ਦੇ ਨਹੀਂ।
ਗਾਹਾਂ ਰੇਟ ਹੋਇਆ ਸਿੱਟ ਦੇਣੀ।
ਨਹੀਂ, ਨਿਊਟਰੀ ਬਾਜਰਾ ਬੀਜ ਦੇ ਦੂਆ ਆਪਾਂ 750 ਰੁਪਏ ਕਿਲੋ ਵਾਲਾ, ਉਹ ਵੀ ਬਥੇਰਾ ਹੁੰਦਾ ਇਹਦੇ ਚ।
ਉਹ ਪੱਕ ਜਾਂਦਾ ਫਿਰ ਖੜਾ, ਜੇ ਰਹਿ ਜਾਵੇ ਨਾ ਥੋੜਾ ਜਿਹਾ ਖੜਾ।
ਸਾਲਾ ਟਾਲਫ ਮਾਰੀਂ, ਵਜਨ ਬਹੁਤ ਹੁੰਦਾ ਉਹ।
ਬਹੁਤ ਵਜਨ ਹੋ।
ਵਜਨ ਬੇਹਿਸਾਬ ਉਹਦੇ ਚ। ਟਾਲਫ ਮਾਰ ਉਹਨੂੰ, ਤੇਰੇ ਕੋਲ ਮੈਸਾਂ, ਤੇਰੇ ਕੋਲ ਕਿਹੜੀ ਮੈਸਾਂ?
ਟਾਲਫ ਜਾ ਜੀ।
ਟਾਲਫ ਮਾਰ ਉਹਨੂੰ, ਪਰ ਹੁੰਦਾ ਟਾਈਮ ਚ ਆ ਉਹ।
ਹੁੰਦਾ ਟਾਈਮ ਚ।
ਫਿਰ ਐਂ ਵੀ ਹੈਗਾ ਇਹ, ਜੇ ਖੜਾ ਵੀ ਸਕਦਾ ਬਰਸਾਤ ਲਈ ਉਹਨੂੰ। ਐਂ ਥੋੜ੍ਹਾ ਫਿਰ ਮੱਕੀ ਪਾਉਂਦਾ ਵੀ ਡੇਟ ਦੀ ਟੱਪ ਗਈ, ਇਹਦੀ ਵੀ ਖਤਮ ਹੈ, ਉਹਦਾ ਸਾਲਾ ਹਰਾਈ ਜਾਂਦਾ ਹੈ। ਹੋਰ ਦੱਸ, ਕੋਈ ਸਲਾਹ ਲੈਣੀ? ਹੋਰ ਦੱਸ ਦੇ। ਇੱਕ ਰੁੱਗ ਘੱਟ ਆ ਯਾਰ।
ਮੇਰੇ ਘਰ ਤੇ ਲੈ ਜੀਂ, ਮੇਰੇ ਘਰ ਤੇ ਲੈ ਜੀਂ। ਹਾਂ, ਕੋਲ ਪਿਆ ਵੱਢ ਲਾ। ਰੁੱਖ ਘੱਟ ਆ। ਜਾਣਾ ਬਸ, ਕਿ ਰਹਿਣ ਦੀ ਸਲਾਹ ਉਰੀ ਹੋ ਗਈ ਤੇਰੀ?
ਉਹ ਹੁਣ ਫਾਇਦਾ ਨਹੀਂ ਕੋਈ ਜਾਏ ਦਾ।
ਹੈਂ?
ਕੱਲ੍ਹ ਚੱਲੂਗੇ ਤਾਂ ਆਉਂਗੇ।
ਹਾਂ।
ਸਲਾਹ ਹੋ ਗਈ ਉਰੀ ਬਸ?
ਹਾਂ।
ਆਹੀ ਸਲਾਹ ਨਹੀਂ ਸੀ?
ਆਹੀ ਸਲਾਹ ਸੀ। ਵਿੱਚ ਕੋਈ ਨਹੀਂ ਪਾਉਣ ਦੀ ਲੋੜ, ਸਮਝਿਆ? ਕੁਛ ਵੀ ਪਾਉਣ ਦੀ ਲੋੜ ਨਹੀਂ। ਜਾਂ ਬੂਟੇ ਨੇ ਹਰਾ ਹੋਣਾ, ਝਾੜੀ ਦੇ ਉੱਪਰ ਤੇ।
ਕੁਛ ਨਹੀਂ ਕਰਨਾ ਹੈਗਾ, ਬਸ, ਬਸ, ਬਸ ਕੁਛ ਨਹੀਂ ਕਰਨਾ।
ਜਾਂ ਸਿੱਟੀ ਜਿਹੜਾ ਸਮਾਨ ਸਿੱਟਣਾ ਹੈ। ਜਾਂ ਮੱਕੀ ਬੀਜਣੀ ਆ, ਡਾਇਆ ਦਾ ਦੇ ਛਿੱਟਾ ਸਾਲਾ ਵਿੱਚ।
ਹਾਂ, ਇੱਕ ਥੈਲਾ ਡਾਏ ਦਾ।
ਬਸ। ਠੀਕ ਨਹੀਂ ਗੱਲ?
ਬਸ ਕੁਛ
ਜਿਹੜਾ ਹੁਣ ਥੱਲੇ ਪਾਉਂਗਾ ਡਾਏ ਦਾ ਕੋਈ ਫਾਇਦਾ ਨਹੀਂ।
40 ਕਿਲੋ ਬੀਜ ਪਾ ਦਵਾਂ ਨਾ, 35 ਕਿਲੋ।
ਛਿੱਟੇ ਨੂੰ?
ਕੁਛ ਨਹੀਂ ਕਰਨਾ ਬਸ।
ਟਾਲ ਵਾਲੇ ਨੂੰ।
ਆਹੋ, 35-40 ਕਿਲੋ ਬੀਜ ਤਾਂ ਪੈ ਜਾਣਾ ਬਾਈ। ਜੇ ਕੇਰਨੀ ਆ ਤਾਂ ਕੁਛ ਕਹਿ ਲਿਆ।
ਬੂਟੇ ਰੱਖ ਵੀ ਲੈਂਦੇ ਨੇ ਵਿੱਚ ਬੀਜ।
ਬੀਜ ਛਿੱਟਾ ਰੱਖ ਲੈਂਦਾ।
ਛਿੱਟਾ ਰੱਖ ਲੈਂਦਾ।
ਛਿੱਟਾ ਰੱਖਦਾ ਬੀਜ। ਇਹ ਸਾਲਾ ਜਿਹੜਾ ਉੱਪਰ ਦਾਣੇ ਦੇਖੀ ਤੈਨੂੰ ਉੱਪਰ ਕਿੰਨੇ ਦਿਖਣੇ ਛਿੱਟੇ ਦੇ। ਜੇ ਤੂੰ ਡਰਿੱਲ ਨਾਲ ਕੇਰ ਤਾਂ ਡਰਿੱਲ ਨਾਲ ਸਾਲੀ ਚੱਲਣੀ ਨਹੀਂ ਵਿੱਚ।
ਬੂਟਿਆਂ ਜੜਾਂ ਆਈ ਜਾਣੀਆਂ।
ਜੜਾਂ ਆਈ ਜਾਣੀਆਂ।
ਕਿ ਮੱਕੀ ਪਾਉਣੀ?
ਮੱਕੀ ਬੀਜਣੀ ਆ।
ਛਿੱਟਾ ਹੀ ਜਾਣਾ, ਛਿੱਟਾ ਹੀ।
ਛਿੱਟਾ ਹੀ ਚੱਲਣਾ ਹੈ।
ਬਰਸੀਨ ਦੇਖ ਲੈ ਕਿਹੋ ਜਿਹਾ ਪਿਆ ਅੱਜ ਦਾ। ਹੈਂ? ਬਰਸੀਨ ਚਾਹੀਦਾ ਇਹੋ ਜਿਹਾ ਹੀ ਆ।
ਸੌ ਦੀ ਥੱਬਾ ਹੋਵੇ।
ਹੈਂ? ਹਾਂ।
ਚਾਚੇ ਨਾਲ ਦਾ ਪਰ ਲੂਰ ਤਾਂ ਤੇਰਾ ਸੋ ਲੂਰ ਆ ਬਸ।
ਨਾ ਲਹੂਰ ਤਾਂ ਨਹੀਂ ਹੈਗਾ, ਨਾ ਲਹੂਰ ਨਹੀਂ ਹੈਗਾ ਮੇਰਾ, ਬਰਸੀਨ ਹੈਗਾ ਬਹੁਤ, ਪਰ ਤੇਰੇ ਜਿੰਨਾ ਨਹੀਂ ਹੈਗਾ। ਗੱਲ ਆਹ। ਜੇ ਤੇਰਾ ਨਾ ਹੁੰਦਾ ਐਡਾ, ਫਿਰ ਮੈਂ ਬਰਸੀਨ ਬਹੁਤ ਆ। ਹੁਣ ਤਾਂ ਆਹ ਦੇਖਦਾ ਨਾ ਮੈਂ ਇੰਨਾ ਇੰਨਾ ਬਰਸੀਨ, ਫਿਰ ਮੈਨੂੰ ਲੱਗਦਾ ਮੇਰਾ ਘੱਟ ਹੈ। ਉਹ ਤਾਂ ਠੀਕ ਆ ਬਰਸੀਨ ਦਾ, ਬਰਸੀਨ ਨਹੀਂ ਮਾੜਾ।
ਬਰਸੀਨ ਤਾਂ ਠੀਕ ਹੈ।
ਹੁਣ ਤੇਰੇ ਸਾਹਮਣੇ ਘੱਟ ਆ ਨਾ।
ਪਿੱਛੇ।
ਤੇਰੇ ਸਾਹਮਣੇ ਘੱਟ ਹੈ। ਨਾ ਉੱਠਿਆ ਵੀ ਬਹੁਤ ਹੈ।
ਉਹ ਉੱਠਦਾ ਨਹੀਂ।
ਉਹ ਤੇਰੇ ਮੁਕਾਬਲੇ ਘੱਟ ਆ ਬਸ। ਗੱਲ ਆਹ, ਇਹੀ ਉਹ ਹੈ। ਅੱਖਾਂ ਨੂੰ ਰੜਕਦਾ ਵਾ ਇਹੀ ਮੈਨੂੰ।
ਟੇਢਾ ਹੋ ਗਿਆ, ਦੇਖ ਤਾਂ, ਐ ਟੇਢਾ ਹੋ ਗਿਆ।
ਦੱਸ ਦੇਗਾ ਮੇਰੀ ਅੱਖਾਂ ਨੂੰ ਇਹੀ ਰੜਕਦਾ ਵੀ ਤੇਰਾ ਕਾਹਤੇ ਵੱਧ ਹੈ। ਵਾਹ, ਕੋਈ ਗੱਲ ਨਹੀਂ।
ਅੱਛਾ, ਸਪਰੇਹਾਂ ਸਾਰੇ ਹੀ ਲੱਗ ਗਏ ਕਰਨ ਕਣਕਾਂ ਨੂੰ। ਤੇਲਾ ਪੈ ਗਿਆ।
ਤੇਲਾ ਕਿਆ? ਮੈਂ ਦੇਖ ਲਾ, ਉਹ ਆ ਗਈ ਬੱਲ।
ਬੱਲ ਨਿਕਲਣ ਲੱਗ ਗਈ।
ਫਿਰ ਕਿਹੜਾ ਟਾਈਮ ਚੱਲਦਾ ਦੇਖਿਆ, ਉੱਥੇ ਰਸਤੇ ਮੈਂ ਗਏ ਸੀ ਭੋਵਾਲ ਵੱਲ ਨੂੰ।
ਆਹੋ ਫਿਰ।
ਬੱਲੇ ਬੱਲ ਨਿਕਲੀ ਖੜੀ ਆ ਬੂਟਿਆਂ 'ਚ।
ਨਿਕਲਣ ਲੱਗ ਗਈਆਂ। ਆ ਤੂੰ ਦੱਸ ਦਿਨ।
ਵੱਢ ਕੇ ਬਾਈ
ਨੁਕਸਾਨ ਆ ਬਾਈ, ਇਹ ਨੁਕਸਾਨ ਆ, ਨੁਕਸਾਨ ਆ।
ਬਾਈ ਕੋਈ।
ਯਾਰ, ਕਿਆ ਚੀਜ਼?
ਘਰ ਨੂੰ ਲਿਜਾਣ ਲੱਗ ਗਿਆ। ਆਹ ਕਣਕ।
ਹਾਂ।
ਡੰਗਰਾਂ ਨੂੰ ਪਾਉਣ ਲੱਗ ਗਿਆ ਵੱਢ।
ਡੰਗਰਾਂ ਨੂੰ ਪੈਣੀ ਆ ਉਹ। ਹੁਣ ਬੱਲ ਮਕੜੀ।
ਮੋਟਾ ਕਿ ਪਤਲਾ ਹੈ?
ਬੂਟਾ
ਇਹ ਤਾਂ ਸੋਹਣੀ ਆ।
ਹੈਂ?
ਬੂਟਾ ਵੀ ਠੀਕ ਆ।
ਨਹੀਂ, ਕਣਕ ਉਹ ਮੋਟਾ ਬੂਟਾ ਕਿ ਪਤਲਾ ਹੈ?
ਬੂਟਾ ਨਹੀਂ ਧਿਆਨ ਕਰ, ਬੂਟਾ ਠੀਕ ਹੈ, ਦੂਏ ਤੀਏ ਸਾਲ ਦਾ ਬੂਟਾ ਲੱਗਦਾ ਮੈਨੂੰ।
ਦੂਏ ਸਾਲ ਦਾ।
ਹੋਵੇ ਉਹਨੇ।
ਦੂਏ ਸਾਲ
ਤਾਂ ਗੁੱਜਰਾਂ ਨੂੰ ਕਣਕ ਦਿੱਤੀ।
ਨਹੀਂ।
ਨਹੀਂ, ਨਹੀਂ, ਦੂਏ ਸਾਲ ਦੇ ਆ।
ਦੂਏ ਸਾਲ ਦੇ?
ਦੂਏ ਸਾਲ ਦੇ ਹੈ ਵੀ।
ਐਡਾ ਪਟਾਉਣ ਵਾਲਾ ਬੂਟਾ ਨਹੀਂ ਹੈਗਾ।
ਅੱਛਾ।
ਇੰਨਾ ਕੁ ਬੂਟਾ ਏ।
ਮੈਂ ਕਿਹਾ ਜੀ ਨਾ ਬੂਟਾ ਹੁਣ ਪਟਾਉਣਾ ਨਾ, ਉਹ ਕਣਕ।
ਓ ਯਾਰ, ਓ ਬਾਈ, ਇੱਕ ਤਾਂ ਹੁੰਦੀ ਮਾਮੜੀ ਵੱਲ ਆਈ ਆ, ਇੱਕ ਹੁੰਦੀ, ਇੱਕ ਪਤਾ ਨਾ ਸਾਰੀ ਨੂੰ ਵੱਲ ਆਈ ਵੀ ਆ।
ਖੜੇ ਆ।
ਫੇਰ ਤਾਂ
ਐਡੀ ਐਡੀ ਬੱਲ।
ਤੈਨੂੰ ਮੈਂ ਦਿਖਾਊਂਗਾ ਜੇ ਤੂੰ ਗਿਆ ਮੇਰੇ ਨਾਲ।
ਅੱਛਾ ਜੀ।
ਹਾਂ।
ਹੈ ਨਹੀਂ, ਜਿੱਥੇ ਸੋਲਰ ਵਾਲੀ ਮੋਟਰ ਲੱਗੀ।
ਨਾ ਫੇਰ ਉਹ ਚ ਦਾਣਾ ਪੈ ਜਾਊਗਾ ਹੁਣ।
ਉਹਨਾਂ ਦੇ ਖੇਤ ਆ ਉਹ।
ਨਾ ਉਹ ਚ ਦਾਣਾ ਪੈ ਜਾਊਗਾ ਹੁਣ। ਉਹ ਚ ਕਿਆ?
ਦਾਣਾ, ਮੇਰੀ ਗੱਲ ਸੁਣ।
ਕਿਆ ਦਾਣਾ ਪੈਣਾ ਉਹ ਚ ਹੁਣ?
ਦਾਣਾ ਕਿਆ ਪੈਣਾ, ਜੇ ਕੋਰਾ ਪੈ ਗਿਆ, ਦਾਣਾ ਪੈਣਾ ਹੀ ਨਹੀਂ।
ਖਤਮ ਆ ਕਹਾਣੀ।
ਕੋਰਾ ਪੈਂਦਾ ਹੁਣ। ਕੱਲ ਵੀ ਥਾ ਕੋਰਾ।
ਅੱਜ ਵੀ ਥਾ।
ਅੱਜ ਵੀ ਥਾ ਮਾੜਾ ਜਿਹਾ। ਇਹ ਜ਼ਿਆਦਾ ਵੀ ਪੈ ਸਕਦਾ, ਘਟ ਵੀ ਸਕਦਾ। ਕੋਈ ਪਤਾ ਨਹੀਂ ਹੈਗਾ ਇਹਦਾ।
ਨਾ ਕਿਆ ਬਣੂਗਾ ਫਿਰ?
ਬਣਨਾ ਕਿਆ ਹੈ?
ਆ ਇਹਦੀ ਵੱਲ ਆਉਣ ਲੱਗ ਗਈ।
ਜਾਂ ਮੌਸਮ ਘੁੰਮ ਗਈ ਹੁਣ।
ਉਹਦੇ ਬੀਜ ਬੱਲਾਂ ਆਉਣ ਸ਼ੁਰੂ ਹੋ ਗਈਆਂ ਵੀ।
ਜੇ ਕਿਤੇ ਮੀਂਹ ਪੈ ਜਾਂਦਾ ਨਾ, ਫੇਰ ਠੰਡ ਹੋ ਜਾਣੀ ਸੀ।
ਮੀਂਹ ਨਹੀਂ ਨਾ ਪੈਂਦਾ।
ਮੀਂਹ ਨਹੀਂ ਪਿਆ ਸਾਲਾ।
ਠੰਡ ਸਾਲੀ ਕਿਹੜੀ ਆ, ਮੈਂ ਤਾਂ ਹੈਰਾਨ ਆ।
ਠੰਡ ਪਈ
ਵੀ ਆਹ ਤਪਾਕ ਪੂਰੀ ਹੁਣ ਆਇਆ ਰਹੂਗਾ।
ਹੈਂ?
ਫਿਰ ਫਸਲਾਂ ਚੇਂਜ ਕਰੀਏ, ਕਣਕ ਛੱਡੀਏ।
ਦਿਖਦਾ ਹੀ ਹੈ ਸਾਲਾ।
ਉਹ ਜਿਹੜੇ ਠੰਡ ਨਹੀਂ ਪੈਂਦੀ, ਫਿਰ ਕਣਕ ਕਿੱਥੇ ਹੋਣੀ ਆ?
ਪਿਛਲੇ ਸਾਲ ਠੰਡ ਬਹੁਤ ਤੀ, ਝਾੜ ਵੀ ਠੀਕ ਤਾ ਪਿਛਲੇ ਸਾਲ।
ਪਿਆ ਠੰਡ ਪੂਰੀ ਪਈ ਆ।
ਠੰਡ ਨਹੀਂ ਪਈ।
ਠੰਡ ਪਿਆ, ਠੰਡ ਲੇਟ ਪਈ ਆ, ਪਰ ਪਈ ਪੂਰੀ ਆ। ਲੰਬਾ ਚਿਰ ਠੰਡ, ਹੁਣ ਤਾਂ ਠੰਡ ਹੈ ਵੀ ਲੇਟ ਆ, ਹੈ ਵੀ ਨਹੀਂ। ਉਹ ਆ ਕੋਟ ਜੇ ਪਾਉਣ ਰੂਹ ਨਹੀਂ ਕਰਦੀ।
ਨਹੀਂ ਕਰਦੀ।
ਦੁਪਹਿਰ ਨੂੰ ਖੁੱਲੇ ਜਾਂਦੇ, ਦੁਪਹਿਰੇ ਨੂੰ।
ਨਹੀਂ ਕਰਦੀ ਬਾਈ।
ਸਵੇਰ ਸ਼ਾਮ ਆ ਬਸ।
ਹੋਰ ਆ ਹੁਣ ਤਾਂ ਅੱਜ ਹਵਾ ਵੀ ਘੱਟ ਆ ਕੱਲ੍ਹ ਨਾਲੋਂ। ਕੱਲ੍ਹ ਹਵਾ ਬਹੁਤ ਸੀ, ਪਰਸੋਂ ਬਹੁਤ ਸੀ। ਅੱਜ ਹਵਾ ਠੀਕ ਹੈ, ਦਰਮਿਆਨੀ ਜੀ ਹੈ, ਜ਼ਿਆਦਾ ਨਹੀਂ ਹੈਗੀ। ਠੰਡ ਤਾਂ ਪਵੇ ਤਾਂ ਠੀਕ ਹੈ ਕਣਕਾਂ ਨੂੰ, ਨਹੀਂ ਤਾਂ ਫਿਰ ਨੁਕਸਾਨ ਹੀ ਆ ਬਾਈ।
ਚੱਕ ਫੇਰ ਪੰਡ ਹੁਣ ਕਦੇ।
ਚਕਾ ਦਿਓ ਭਾਈ, ਚਕਾ ਦਿਓ।
ਮਾਰ ਹਿੰਮਤ ਭਾਈ, ਚਕਾ ਪੰਡ। ਚੱਲੀਏ ਆਪਾਂ ਹੀ ਫਿਰ।
ਭਾਰੀ ਪੈ ਗਈ ਮਿੱਤਰਾ। ਹਾਂ। ਚਕਾ ਦੂੰਗਾ। ਆਹੋ, ਮੇਰੇ ਨਾਲ ਮਾੜਾ ਥੋੜ੍ਹਾ ਤੂੰ।
ਉਹ ਛੱਡ, ਤੂੰ ਘਰ ਤੱਕ ਤੈਂ ਲੈ ਕੇ ਜਾਣੀ ਆ। ਤੂੰ ਉਹ ਦੇਖ ਤੂੰ।
ਉਹ ਗਾਰੰਟੀ ਛੱਡ।
ਹਾਂ, ਵੀ ਤੂੰ ਲੈ ਜਾਊਗਾ ਘਰ ਤੱਕ।
ਇੱਕ ਪੰਡ ਸਿਰ ਪਰ ਚਲੇ ਜਾਵੇ, ਫੇਰ ਨਹੀਂ, ਫੇਰ ਨਹੀਂ ਛੱਡਦਾ ਮੈਂ। ਪੰਡ ਸਿਰ ਪਰ ਆ ਜਾਵੇ ਇੱਕ ਵਾਰੀ, ਫੇਰ ਨਹੀਂ ਮਤਲਬ।
1, 2, 1, ਚੱਕ। ਆ ਸ਼ੇਰ ਬੱਗਾ ਤਕੜਾ, ਤਕੜਾ, ਤਕੜਾ।
ਲੈ, ਹਾਂ।
ਲੈ ਬਾ ਹੁਣ ਮੱਠੀ ਮੱਠੀ ਚਾਲ।
ਲੈ ਹੁਣ ਆ ਬਣ ਗਿਆ ਆਪਣਾ ਮਾਸੀ ਨਾਲ ਜਾਣਾ।
ਕਿ ਚਾਲ ਉਹੀ ਆ, ਭਾਰ ਜਿੰਨਾ ਮਰਜੀ।
ਭਾਰ ਜਿੰਨਾ ਮਰਜੀ।
ਜੋਗਾ ਸੀ ਵਾਂਗੂ ਕਿ ਜਿੰਨਾ ਮਰਜੀ ਭਾਰ ਰੱਖ ਦੋ, ਕਿ ਚਾਲ ਉਹੀ ਆ ਪਰ।
ਹਾਂ। ਉਹ ਹੁਣ ਤੇ ਨਹੀਂ ਵਜਨ ਚੱਕ ਸਕਦੇ ਸਿਰ ਪਰ। ਇਹ ਪੁਰਾਣੀ ਚੱਕਦੇ ਆ, ਜਦੇ ਮੌਰਾਂ ਪਰ ਸਿੱਟ ਲੈਂਦੇ ਪੰਡ। ਹਾਂ।
ਜਾ ਜਾ ਘਰ ਨੂੰ ਨਾ ਬਿੱਟ ਲਾ ਲਈ। ਹੈਂ? ਉਹੀ ਕੰਮ ਹੋਣਾ ਫਿਰ, ਕੰਨਾਂ 'ਚ ਬਾਲੀਆਂ ਪਾਉਣੀ ਪੈਣੀਆਂ ਤੇਰੇ। ਹੈਂ? ਉਹ ਕੰਨਾਂ 'ਚ ਬਾਲੀਆਂ ਪਾਉਣੀ ਪੈਵੇ ਕਿਤੇ। ਆ ਹੋਰ ਤਾਂ ਕੁਛ ਨਹੀਂ ਪੈਂਦਾ, ਠੀਕ ਆ। ਕਿਤੇ ਕੱਲ ਨੂੰ ਸਨੈਪ ਜਾਵੇਂ ਵੀ ਬਾਲੀਆਂ ਕਰ ਭਾਈ ਦੋ।
ਕਿਤੇ ਇੰਜੋ ਤੂੰ ਇਹ ਸੱਖੋ ਮਾਜਰੀ ਦਾ ਬਦਮਾਸ਼ ਬਣਦਾ ਸਾਲਾ। ਆਹ ਦੇਖ ਲੈ ਇੱਧਰ। ਆਹ, ਠੀਕ ਹੈ ਨਾ? ਲੈ ਲਾ ਟੰਗਾ ਪਿੱਛੇ।
ਨਾ ਤੂੰ ਕਿੱਥੇ ਆਇਆ ਲੈ ਕੇ ਉਹਨੂੰ?
ਹੈਂ?
ਕਿੱਥੇ ਤੇ ਆਇਆ ਤੂੰ?
ਕੌਣ?
ਤੂੰ।
ਮੈਂ?
ਇਹਨੂੰ ਲੈ ਕੇ ਆਇਆ ਘਰ।
ਮੈਂ ਤਾਂ ਛੱਡਣ ਆਇਆ ਇਹਨੂੰ ਹੁਣ।
ਇਹ ਕਿੱਥੇ ਦਾ?
ਟਿਊਸ਼ਨ ਮੈਂ ਛੱਡਣ ਆਇਆ।
ਟਿਊਸ਼ਨ ਇੱਥੇ ਹੀ ਲਾਉਣਾ।
ਕਿਹੜੀ ਕਲਾਸ ਪੜ੍ਹਦਾ ਤੂੰ?
ਕਿਹੜਾ? ਗੁਰਿੰਦਰ, ਦੱਸ ਦੇ ਕਿੰਨਵੀਂ ਪੜ੍ਹਦਾ ਪੁੱਤ? ਕਿੰਨਵੀਂ ਪੜ੍ਹਦਾ? ਕਿੰਨਵੀਂ ਪੜ੍ਹਦਾ? ਕੱਲ ਟਰਾਫੀ ਵੀ ਲੈ ਕੇ ਆਇਆ ਜਿੱਤ ਕੇ।
LKG, ਮੇਰੀ ਸੁਣ ਗੱਲ, LKG ਪੜ੍ਹਦਾ ਇਹ, ਉੱਪਰ ਟਿਊਸ਼ਨ ਲਾਇਆ ਵਾ ਤੈਂ ਇਹ।
ਮੇਰੀ ਗੱਲ, ਕੱਲ ਟਰਾਫੀ ਵੀ ਲਿਆ ਜਿੱਤ ਕੇ।
ਲੈ, ਲੈ ਟਰਾਫੀ ਜਿੱਤ ਕੇ।
ਸਮਝਦਾ ਤੂੰ ਇਹਨੂੰ?
ਉਹ ਲੋਡ ਪਾਇਆ ਨਿਆਣੇ ਪਰ।
ਤੂੰ ਸਮਝਦਾ ਹੈ।
ਛੱਡ ਦੇ ਟਿਊਸ਼ਨ ਜੀ ਆ।
ਪੜ੍ਹਾਈ ਦੀ ਟਰਾਫੀ ਲੈ ਕੇ ਆਏ।
ਉਹ ਚੱਲ ਚੱਲ, ਟਰਾਫੀ।
ਟਰਾਫੀ ਲੈ ਕੇ ਆਇਆ। ਯਾਰ ਕਹਿੰਦਾ ਪੰਜ ਸੱਤ ਕਹਿੰਦਾ ਦੂਏ ਲਿਆਉਣੇ ਗੋਲਡ ਮੈਡਲ।
ਉਹ ਅੜੀ।
Medal.
Medal ਲਿਆਉਣੇ ਆ।
ਹੈਲੋ, ਟਿਊਸ਼ਨ ਟਾਸ਼ਨ ਜਾਇਆ ਕਰ। ਕਿਹੜੀ ਉਮਰ ਤੇਰੀ ਹਲੇ, ਟਿਊਸ਼ਨ ਕਿਹੜੇ
ਮੈਂ ਕਦੀ ਕਦੀ ਛੁੱਟੀ ਵੀ ਕਰ ਲੈਂਦਾ ਹੈ।
ਕਦੀ ਕਦੀ ਛੁੱਟੀ ਕਰ ਲੈਂਦਾ ਹੈ।
ਕਦੇ ਕਦੇ।
ਅਰੇ ਉਲਟ ਰਹੇਗਾ, ਉਲਟ। ਕਦੇ ਕਦੇ, ਕਦੇ ਕਦੇ ਜਾਇਆ ਕਰ।
ਕਦੇ ਕਦੇ ਜਾਇਆ ਕਰ।
ਛੁੱਟੀ ਰੋਜ਼ ਕਰ।
ਕਦੇ ਕਦੇ ਜਾਂਦਾ ਹੈਗਾ ਮੈਂ।
ਨਹੀਂ ਯਾਰ ਚਾਚੇ।
ਕਹ ਜਿੱਧਰ ਔਖਾ ਜਿਹਾ ਕੰਮ ਹੁੰਦਾ, ਉੱਧਰ ਮੈਂ ਚਲੇ ਜਾਂਦਾ।
ਨਹੀਂ, ਨਹੀਂ ਚਾਚੇ, ਗਲਤ ਹੈ।
ਹੈਂ?
ਇਹਨੂੰ ਟਿਊਸ਼ਨ ਲਾ ਯਾਰ।
ਕਾਹਤੇ?
ਉਹ LKG ਪੜ੍ਹਦਾ ਹਲੇ ਯਾਰ, ਕਾਹਨੂੰ ਇੰਨਾ ਭਾਰ ਪਾਇਆ ਨਿਆਣੇ ਪਰ?
ਦੂਜੀ ਤੀਜੀ ਤੱਕ ਤਾਂ ਪਹੁੰਚ ਜਾਣ ਦੋ ਉਹਨੂੰ।
ਕਿਆ?
ਦੂਜੀ ਤੀਜੀ
ਤੀਜੀ ਵੀ ਲੋੜ ਨਹੀਂ ਯਾਰ, ਟਿਊਸ਼ਨ ਜਾਂਦੀ ਆ, ਸੱਤਵੀਂ ਅੱਠਵੀਂ ਬਾਅਦ ਟਿਊਸ਼ਨ ਦੇਖੀ।
ਟਿਊਸ਼ਨ ਬਾਬਾ ਪੜ੍ਹਦਾ ਹੈ।
ਖੇਲਣੇ ਕੁੱਦਣ ਦੀ ਉਮਰ ਹੈ ਇਹਦੀ ਯਾਰ।
ਪੇਪਰ ਤਾਂ ਨਹੀਂ ਹੈਗਾ ਇਹਦਾ?
ਫੇਰ ਕਹਿੰਦੇ ਬੱਚਿਆਂ ਦਾ ਵਿਕਾਸ ਨਹੀਂ ਹੁੰਦਾ ਹੈ।
ਵਿਕਾਸ ਹੋਣਾ।
ਹੋਰ?
ਸਾਰਾ ਤਾਂ ਭੈਣ ਲੋਡ ਪਾਇਆ ਹੋਇਆ ਪਰ ਸਕੂਲ ਤੇ ਆਉਂਦਾ, ਟਿਊਸ਼ਨ ਤੋਰ ਦਿੰਦੇ ਆ।
ਮੁੜ ਕੇ
ਟਿਊਸ਼ਨ ਤੇ ਆਉਂਦਾ, ਘਰਾਂ ਪੜ੍ਹਾਈ। ਆ ਖੇਡਣਾ ਕਾਹਦਾ?
ਮਾਰਚ ਪੇਪਰ ਆ, ਹੁਣ ਤਾਂ ਤਿਆਰੀ ਕਰਨ ਲੱਗਿਆ ਹੋਇਆ ਇਹ।
ਲੈ, ਤਿਆਰੀ ਤਿਆਰ ਕਰਨ DC ਸਾਲੇ।
ਪਹਿਲੇ ਨੰਬਰ ਪਰ ਆਉਣਾ ਹੈਗਾ।
ਲੈ।
ਮਾਰਚ
ਉਹ ਤੂੰ ਰਹਿਣ ਦੇ। LKG ਦਾ ਕੋਈ ਫਾਇਦਾ ਨਹੀਂ ਹੁੰਦਾ ਪੜ੍ਹਾਈ ਦਾ।
ਤੇ ਪੁੱਤ, ਤਿਆਰੀ ਨੂੰ ਟਾਈਮ ਕਿਹੜਾ ਰਹਿ ਗਿਆ? ਫਰਵਰੀ ਤਾਂ ਗਈ।
ਆਹੋ ਫਿਰ।
ਮਾਰਚ ਚ ਪੇਪਰ।
ਤਾਂ ਹੀ ਇਹ ਜਾਂਦਾ ਹੈ।
ਉਹ ਨਹੀਂ ਯਾਰ, ਟਿਊਸ਼ਨ ਗਲਤ ਆ ਬਾਈ ਮੇਰੇ ਹਿਸਾਬ ਨਾਲ। ਟਿਊਸ਼ਨ LKG ਦਾ ਨਿਆਣਾ ਯਾਰ ਟਿਊਸ਼ਨ ਲਾਇਆ ਵਾ, ਚੱਲ 8 ਮਹੀਨੇ ਹੋ ਗਏ ਤੇ ਬਾਅਦ ਮੈਂ ਮੰਨਿਆ ਵੀ ਹਾਂ ਚੱਲ ਪੜ੍ਹਾਈ ਹੋ ਜਾਂਦੀ ਆ, ਚੱਲ ਲਾ ਲਓ ਇੱਕ ਅੱਧੀ ਟਿਊਸ਼ਨ।
ਨਹੀਂ।
ਯਾਰ ਆਹ ਟਿਊਸ਼ਨ ਦੀ ਕਿਆ ਲੋੜ ਆ ਭਲਾ?
ਹੁਣ ਤਾਂ ਆਪਣੇ ਨਾ, ਆਪਣੇ 8ਵੀਂ ਬੋਰਡ ਦੀ ਹੁੰਦੀ ਸੀ, ਜਦ ਤੇ ਆਪਣੀ ਪੜ੍ਹਾਈ ਸੀਰੀਅਸ ਜੀ ਹੁੰਦੀ ਸੀ ਥੋੜ੍ਹੀ ਜੀ, ਹੈਂ। ਹੁਣ ਵੀਰੇ ਇਹਨਾਂ ਦੀ ਪਹਿਲੀ ਤੇ ਹੀ ਉਹੀ ਜੀ ਆ ਜਿਹੀ ਜੀ, ਪਰ 9ਵੀਂ 10ਵੀਂ ਚ ਪੜ੍ਹਦੇ ਤੇ ਇੰਗਲਿਸ਼ ਮੀਡੀਅਮ ਸਾਰੇ ਹੁਣ।
ਯਾਰ, ਕੋਈ ਫਾਇਦਾ ਨਹੀਂ ਇਹ ਚੀਜ਼ ਦਾ।
ਫਾਇਦਾ ਤਾਂ ਚੱਲ ਨਹੀਂ ਹੈਗਾ, ਪਰ ਹੁਣ ਦੌੜ ਲੱਗੀ ਹੋਈ ਆ ਇੱਕ ਵੀ ਸਾਡਾ ਬੱਚਾ ਫਸਟ ਆਵੇ, ਸਾਡਾ ਬੱਚਾ ਫਸਟ ਆਵੇ।
ਫਾਇਦਾ ਕੋਈ ਇਹਦੇ ਯਾਰ। ਮੈਂ ਕਹਿੰਦਾ ਚਾਹੇ ਨਲਾਇਕ ਹੋਵੇ, ਨਲਾਇਕ ਹੋਵੇ ਚਾਹੇ।
ਆਹ ਕਹਿੰਦਾ ਜਿੰਨੇ ਨਲਾਇਕ ਓਨੇ ਸੈੱਟ।
ਆਪਣਾ ਆਹ ਟਾਈਮ ਯਾਰ ਨਿਆਣੇ ਦੇ ਵਿਕਾਸ ਦਾ ਹੁੰਦਾ। ਖੇਲ ਕੁੱਦ ਵਾਲਾ ਮਿੱਟੀ 'ਚ ਯਾਰ ਹਲੇ।
ਇੱਥੇ ਬਥੇਰਾ ਖੇਲਦਾ ਯਾਰ।
ਕਿਹੜਾ ਖੇਲਦਾ ਇਹ? ਦੱਸ ਕਦ ਖੇਲਦਾ, ਦੱਸ ਮੈਨੂੰ। ਉਸੇ ਹਾਰਿਆ ਇਹ ਲੰਗੜ ਸ਼ੇਰ 'ਚ ਇਹ।
ਹਾਂ।
ਹਾਂ, ਸਕੂਲ 'ਚ ਤੂੰ ਹਾਰ ਕੇ ਨਹੀਂ ਲੰਗੜ ਸ਼ੇਰ ਤੇ ਹਾਰ ਕੇ ਆਇਆ ਤੂੰ।
ਕਦ?
ਹਾਂ, ਕੱਲ੍ਹ ਮੈਂ ਦਿਖਾਉਂਦਾ ਪਰਸੋਂ।
ਟਰੋਫੀ ਜਿੱਤ ਕੇ ਲਿਆਇਆ ਹੈਗਾ।
ਹਾਰ ਕੇ ਆਇਆ।
ਜਿੱਤ ਕੇ
ਲੰਗੜਾ ਸ਼ੇਰ ਤੇ ਤੁਰ ਨਹੀਂ ਹੋਇਆ, ਦੋ ਕਦੇ ਤੁਰ ਨਹੀਂ ਹੋਏ ਤੇ। ਉਹ ਟਿਊਸ਼ਨਾਂ ਟਾਸ਼ਨਾਂ ਛੱਡ ਦੇ। ਅੱਛਾ।
ਉਹ ਕਹੇ, ਇਹਨੂੰ ਐਂ ਦੱਸ ਕੇ
ਪੜ੍ਹੇ ਲਿਖੇ ਦਾ ਹੀ ਮੁੱਲ ਆ, ਅਲਟ ਗਿਆ।
ਖੜ ਜਾ, ਖੜ ਜਾ। ਅੱਛਾ, ਅੱਜ ਹਾਂ, ਕਿਆ?
ਕਹੇ ਬੰਦਾ ਜੇ ਢਾਊਗਾ ਤਾਂ ਹੀ ਗਾਹਾਂ ਤਰੱਕੀ 'ਚ ਜਾਊਗਾ।
ਗਾਹਾਂ ਕਿੱਥੇ?
ਹਾਰ ਗਿਆ, ਕਦੇ ਜਿੱਤ ਗਿਆ, ਕਦੇ ਇੱਕਣ ਹੀ ਚੱਲਣਾ ਕੰਮ ਨੇ।
ਉਹ ਫਿਰ ਉਹੀ ਉਹ ਬਾਈ, ਮੈਂ ਤਾਂ ਕਹਿਣਾ ਵੀ ਹਾਰ ਜਾਵੇ ਵਧੀਆ, ਪਰ ਟਿਊਸ਼ਨ ਹਟਾ ਇਹਦੀ।
ਇਹ ਦੋ ਭਲਵਾਨ ਕੋਲ ਤੇ
ਤੱਕ ਪੜ੍ਹੇ ਵੀ ਨਹੀਂ ਹੈਗੇ, ਤਾਂ ਹੀ ਤਾਂ ਖੇਤੀ।
ਉਹ ਤੂੰ ਟਿਊਸ਼ਨ ਹਟਾ ਦੇ।
ਕਹਿੰਦਾ ਤੁਸੀਂ ਤਾਂ ਬੜੇ ਹੁੰਦੇ ਤੱਕ ਪੜ੍ਹੇ ਵੀ ਨਹੀਂ, ਤਾਂ ਹੀ ਖੇਤੀ ਕਰਦੇ ਆ।
ਉਹ ਤਾਂ ਹੀ ਮੈਂ ਕਹਿੰਦਾ ਕੋਈ ਫਾਇਦਾ ਨਹੀਂ ਇਹਦੇ ਪੜ੍ਹਾਈ ਪੜੂਈ ਦਾ।
ਅਫਸਰ ਬਣਨਾ, ਅਫਸਰ, ਦੱਸ ਦੇ ਇਹਨੂੰ।
ਉਹ ਤਾਂ ਚਲਾਉਣਾ ਤਾਂ ਇਹ ਵੀ ਟਰੈਕਟਰ ਹੀ ਆ।
ਨਾ, ਕਿਆ ਅਫਸਰ ਬਣਨਾ? ਅਫਸਰ ਬਣਨਾ ਨਾ?
ਨਾ, ਖੇਤੀ ਕਰਨੀ।
ਉਹ ਜਿਹੜਾ ਮਰਜ਼ੀ ਬਣ ਜਾਵੇ, ਹਲੇ ਨਿਆਣਾ, ਇਹਨੂੰ ਹਲੇ ਖੇਲੇ ਕੁੱਦੇ ਪਰ ਧਿਆਨ ਦੇ, ਕੋਈ ਪੜ੍ਹਾਈ ਦੀ ਲੋੜ ਨਹੀਂ ਹਲੇ ਇਹਨੂੰ।
ਜਦ ਨਾ ਮੈਂ ਅਫਸਰ ਬਣ ਗਿਆ, ਮੇਰੇ ਬੋਡੀਗਾਰਡਾਂ ਨੂੰ ਬੋਲ ਕੇ ਨਾ ਉਹਨਾਂ ਨੂੰ ਗੰਨ ਦੇ ਕੇ ਇਹਨਾਂ ਨੂੰ
ਢੂਏ ਕਢਾਉਣੇ ਆ।
ਗੋਲੀਆਂ ਮਰਾਉਣੀਆਂ।
ਬੰਦਾ ਹੁਣ ਦੇਖ, ਤੂੰ ਐਂ ਦੇਖ ਲੈ, ਬੰਦਾ ਅਫਸਰ ਬਣ ਗਿਆ, ਫਿਰ ਵੀ ਆਪ ਨਹੀਂ ਕੁੱਟਦਾ ਇਹ। ਫਿਰ ਵੀ ਦੂਏ ਬੰਦੇ ਦਾ ਕੰਮ।
ਆਪ ਕਾਹਦੇ ਕਸ਼ਟ ਕਰੂਗਾ, ਅਫਸਰ ਬਣਿਆ ਪਿਆ ਯਾਰ।
ਬੋਡੀਗਾਰਡਾਂ ਨੂੰ ਹੁਕਮ ਦਊਗਾ ਨਾ, ਫਿਰ ਉਹ ਢੂਆ ਤੁੜਾਊਗਾ ਨਾ।
ਤੁਹਾਨੂੰ ਮਾਰੂੰਗਾ।
ਹੱਥ ਦਾ ਇਸ਼ਾਰਾ ਦੇ।
ਔਖਾ ਬਾਈ ਤੇਰਾ। ਫਿਰ ਤਾਂ ਤੂੰ ਲੱਗ ਟਿਊਸ਼ਨ ਬਾਈ।
ਯਾਦ ਰੱਖੀਂ ਵੀ ਮੈਨੂੰ ਤੰਗ ਕਰਦੇ।
ਇਹਦੀਆਂ ਦੋ ਲਾ ਫਿਰ ਟਿਊਸ਼ਨਾਂ। ਓ, ਇੱਕ ਟਿਊਸ਼ਨ ਹੋਰ ਲਾ ਇਹਦੀ।
ਯਾਦ ਰੱਖਣਾ ਵੀ ਮੈਨੂੰ ਕਿਹੜਾ ਕਿਹੜਾ ਬੰਦਾ
ਯਾਰ, ਯਾਦ ਉਹਨੇ ਆਪੇ ਰੱਖਣਾ ਨੇ, ਬੜੇ ਹੋਏ ਨੇ ਕਿਤੇ ਨਹੀਂ ਦੇਖਣੇ ਵੀਡੀਓ ਆ।
ਭਾਈ, ਟਿਊਸ਼ਨ ਮੈਨੂੰ ਇਹ ਵਾਲੇ ਮੈਂ ਐਡਮਿਸ਼ਨ ਹੀ ਨਹੀਂ ਮਿਲੀ, ਇਹ ਵਾਲੀ ਟਿਊਸ਼ਨ ਮੈਂ ਹੀ ਮਿਲੀ ਆ।
ਹਾਂ।
ਚੱਲ ਕੋਈ ਨਹੀਂ।
ਤੂੰ ਐਂ ਕਰ, ਇੱਕ ਟਿਊਸ਼ਨ ਹੋਰ ਲੱਗ ਜਾ।
ਕਿਆ ਲੱਗੂਗਾ?
ਤਾਂ ਅਫਸਰ ਹੋਣਾ ਫਿਰ।
ਪੜ੍ਹਾਈ ਔਖੀ ਆ ਗਈ, ਹੋਰ ਲੱਗੂਗਾ।
ਉਹ ਟਿਊਸ਼ਨ ਹਟਾ ਇਹਦੀ, ਮੈਂ ਹਟਾਉਣਾ ਟਿਊਸ਼ਨ। ਤੁਸੀਂ ਨਿਆਣੇ ਬੋਝ ਪਾਇਆ ਯਾਰ।
ਔਖੀ ਹੋ ਗਈ ਜਦ ਲੱਗੂਗਾ।
ਲੈ, ਜੋ ਮਰਜ਼ੀ ਕਰ, ਟਿਊਸ਼ਨ ਹਟਾ ਪਾ। ਜੋ ਕਿਹੜੀ ਉਮਰ ਆ, ਖੇਲਣੇ ਕੁੱਦਣੇ ਦੀ ਉਮਰ ਆ, ਸਭ ਪੜ੍ਹਾਈ ਦੇ ਚੱਕਰ ਚ ਪਿਆ ਵਾ, ਐਡਾ ਬੈਗ ਦੱਸ ਲੈ, ਉਹਦੇ ਬੈਗ ਕਿੱਡਾ ਲੈ।
ਇੰਨਾ ਵਜਨ ਆਪਣਾ
ਮੋਟਰਸਾਈਕਲ ਵੀ ਘੁੰਮਦਾ ਬੈਗ ਨਾਲ।
ਜਿੰਨਾ ਬੈਗ ਦਾ।
ਹਾਂ। ਉਹ ਨਹੀਂ ਯਾਰ, ਇਹ ਪਤਾ ਗੱਲ ਕਿਆ?
ਪਤਾ ਚੱਕਰ
ਉਹ ਯਾਰ, ਮੇਰੀ ਹੁਣ ਗੱਲ, LKG ਆ।
ਆਹੋ।
ਇਹ ਸਿਰਫ ਨਿਆਣੇ ਨੂੰ ਕਿਤੇ ਕਿਤਾਬਾਂ ਥੋੜ੍ਹੀ ਉਹ ਕਰਨੀਆਂ, ਤਾਂ ਸਿਰਫ ਮਾੜੇ ਮੋਟੇ ਮੈਨਰ ਮੂਨਰ ਸਿਖਾਉਣੇ ਹੁੰਦੇ ਯਾਰ।
ਪਤਾ ਕੀ ਚੱਕਰ ਆ ਗੱਗੇ, ਅੱਜ ਕੱਲ੍ਹ ਰੇਸ ਲੱਗੀ ਹੋਈ ਆ।
ਉਹ ਯਾਰ, ਇਹੋ ਜਿਹੀ ਰੇਸ ਤੇ ਕਿਆ ਲੈਣਾ ਯਾਰ?
ਆਪਾਂ ਆਪਣੇ ਨਾ ਨਿਆਣਿਆਂ ਦੀ ਜ਼ਿੰਦਗੀ ਉਹ ਕਰ ਦਿੰਦੇ ਉਹਦੇ ਵਿੱਚ, ਰੇਸ ਦੇ ਵਿੱਚ ਆਪਾਂ ਪ੍ਰੈਸ਼ਰ ਪਾ ਪਾ ਕੇ। ਪਹਿਲਾਂ
ਸਵੇਰ ਦਾ ਸਕੂਲ ਗਿਆ ਵਾ ਇਹ, ਆਇਆ ਟਿਊਸ਼ਨ ਵੜ ਗਿਆ, ਹੁਣ ਆ ਹੁਣ ਗਿਆ, ਹਨੇਰਾ ਹੋ ਗਿਆ। ਖੇਲੇ ਕੁੱਦਣਾ ਕਾਹਦਾ? ਜਿਹੜਾ ਸਰੀਰ ਦਾ ਵਿਕਾਸ ਹੋਣਾ ਬਾਈ, ਉਹ ਖੇਲੇ ਕੁੱਦਣ ਨਾਲ ਹੋਣਾ।
ਉਹ ਤਾਂ ਹੈ ਹੀ ਆ।
ਆਪਾਂ 7-7 ਵਜੇ ਤੱਕ ਲਿਟੀ ਜਾਂਦੇ ਤੇ ਮਿੱਟੀ 'ਚ।
ਹੋਰ ਕਿਆ ਉਰੇ।
ਕਦੇ ਕੁਛ ਖੇਲਣ ਲੱਗ ਗਏ, ਕਦੇ ਕੁਛ ਖੇਲਣ ਲੱਗ ਗਏ, ਹਨਾ।
ਜੱਜਲ ਜੂ ਕਰੀ ਜਾਂਦੇ ਸਾਰੇ ਪਿੰਡ 'ਚ।
ਹੋਰ। ਹਾਂ, ਲੱਭ ਕੇ ਲਿਆਉਣੇ ਪੈਂਦੇ ਹੁੰਦੇ ਤੇ ਸ਼ਾਮ ਨੂੰ ਵੀ ਕਿੱਥੇ ਆ।
ਉਹ ਨਹੀਂ, ਆਹ ਉਮਰ 'ਚ ਨਹੀਂ ਯਾਰ, ਚੱਲ ਮੈਂ ਕਹਿੰਦਾ ਵੀ ਪੜ੍ਹਾਈ ਜ਼ਰੂਰੀ ਆ, ਪਰ ਆਹ ਉਮਰ 'ਚ ਇੰਨਾ ਭਾਰ ਨਹੀਂ ਪਾਉਣਾ ਚਾਹੀਦਾ।
ਕਾਹਤੇ ਹੁਣ ਨਿਆਣੇ ਕਾਹਤੇ ਨਹੀਂ ਵੱਧਦੇ ਫੁੱਲਦੇ? ਆਹੀ ਕਾਰਨ ਆ ਵੀਰੇ, ਆਹੀ ਕਾਰਨ ਆ, ਉਹਨਾਂ 'ਤੇ ਪ੍ਰੈਸ਼ਰ ਹੀ ਬਹੁਤ ਆ। ਜਦ ਤੇ ਸਕੂਲ ਲੱਗ ਗਏ ਉਹ 3.5, 3.5 ਸਾਲ ਦੇ ਨੂੰ ਸਕੂਲ ਲਾ ਦਿੰਦੇ ਨੇ। ਹੁਣ ਆਪਾਂ ਕਿੰਨੇ ਲੱਗਦੇ? 7, 7.5 ਸਾਲ ਦੇ।
ਸਿੱਧੀ ਪਹਿਲੀ 'ਚ।
ਸਿੱਧਾ ਪਹਿਲੀ 'ਚ, ਕੋਈ ਸਾਲੀ LKG ਨਹੀਂ, ਕੋਈ UKG ਨਹੀਂ।
ਪਹਿਲੀ ਕੱਚੀ।
ਹੋਰ।
ਆਹ ਹੁੰਦੀ ਸੀ।
ਕੱਚੀ ਪਹਿਲੀ, ਹਾਂ, ਕੱਚੀ ਪਹਿਲੀ, ਪੱਕੀ ਪਹਿਲੀ, ਬਸ।
ਪੱਕੀ ਪਹਿਲੀ ਹੋ ਗਈ ਭਾਈ, ਚੱਲ।
ਬਸ। ਅੰਗਰੇਜ਼ੀ ਸਾਨੂੰ ਛੇਵੀਂ ਤੇ ਲੱਗੀ ਤੀ।
ਹੋਰ।
ਇਹਨਾਂ ਨੂੰ ਸ਼ੁਰੂ ਤੇ ਲੱਗ ਗਈ।
ਚੱਲ ਠੀਕ ਆ, ਪੜ੍ਹਾਈ ਮੈਂ ਮੰਨਦਾ, ਪਰ ਬਾਈ ਮੈਂ ਆਹ ਹੱਕ 'ਚ ਨਹੀਂ ਹੈਗਾ ਬਈ ਨਿਆਣਾ ਬਾਈ 6 ਘੰਟੇ, 7 ਘੰਟੇ ਸਕੂਲ ਚ ਲਾਇਆ ਬਹੁਤ ਹੈ।
ਹਾਂ।
ਉਹਤੇ ਬਾਅਦ ਉਹਨੂੰ ਛੱਡ ਦੋ ਬਈ ਭਾਈ, ਨਿਆਣਾ ਖੇਲ ਕੁੱਦ, ਇੰਨਾ ਭਾਰ ਨਹੀਂ ਚਾਹੀਦਾ।
ਆਪਣਾ ਸਾਰਾ ਸਿਸਟਮ ਹੈ।
ਬਾਕੀ ਬਾਈ ਤੁਸੀਂ ਦੱਸਿਓ ਜਿਹੜੇ ਵੀਡੀਓ ਦੇਖ ਰਹੇ ਆ।
ਕਮੈਂਟ ਜ਼ਰੂਰ ਕਰਿਓ।
ਹਾਂ, ਵੀ ਆਹ ਚੀਜ਼ ਦੱਸੋ ਵੀ ਸਹੀ ਹੈ ਜਾਂ ਗਲਤ ਹੈ।
ਹਾਂ।
ਮੈਂ ਤਾਂ ਕਹਿੰਦਾ ਵੀ ਟਿਊਸ਼ਨ ਟਾਸ਼ਨ ਚਾਹੀਦੀ ਨਹੀਂ 10ਵੀਂ ਤੱਕ।
ਚਾਹੀਦੀ ਨਹੀਂ ਬਾਈ।
ਠੀਕ ਹੈ, ਉਹਦੇ ਬਾਅਦ ਚ ਲੋੜ ਪੈਂਦੀ ਪੜ੍ਹਾਈ ਪੜੂਈ ਦੀ।
ਕੰਪੀਟੀਸ਼ਨ ਇੰਨੇ ਵਧਾ ਲਏ ਨਾ ਆਪਾਂ ਨੇ ਬਸ।
ਉਹ ਨਜਾਇਜ਼ ਯਾਰ, ਉਹ ਤਾਂ ਨਜਾਇਜ਼ ਹੈ, ਬਿਲਕੁਲ ਨਜਾਇਜ਼ ਕੰਮ ਹੈ। ਚਲੋ ਛੁੱਟੀ ਹੈ ਭਾਈ।